ਸ਼ੁਰੂ ਅੱਜ ਅੱਜ ਦੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੋਧ ਡਾਇਰੈਕਟਿਵ ਹੈ ਉਹਦੇ ਤਹਿਤ ਮਿਸ਼ਨ ਪੁਲਿਸ ਅਬਸਰਦ ਨੂੰ ਬਹੁਤ ਫਰਟੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰਗ ਕਾਰਟਲ ਆਪਾਂ ਜਿਵੇਂ ਅਸਰਦ ਨਾਪੂਰ ਲਰ ਲੋਕ ਵਜ਼ੀਰਪੁਰ ਲਤਾਣਾ ਬਿਆਸ ਆਪਰ ਜ਼ਰੂਰ ਦਾ ਰਹਿਣ ਵਾਲਾ ਹਾਲ ਹੁਕਮ ਲੱਗਿਆ ਕਿ ਉਹ ਟਰਟੀ ਤੋਂ ਅਪ੍ਰਿੰਟ ਕਰ ਰਿਹਾ ਔਰ ਜਿਹਨੋਂ ਬੰਨ ਫੇਕ ਫਿਸ਼ ਕੈਸ ਆਦੇ ਡਰਗ ਟ੍ਰੇਡ ਦੇ ਉਹਨਾਂ ਨੈੱਟਵਰਕ ਮੈਂਸ਼ ਕੀਤਾ ਗਿਆ ਇਹਦੇ ਚਿਰ ਦਿਨ ਨੋਟੋਰੀਅਸ ਮੰਗਲ ਜਿਹੜੇ ਉਹ ਗ੍ਰফতার ਹੋਏ ਆ ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਟ੍ਰਾਂਸਫਰ ਤੇ ਜਿਹੜਾ ਇਹਦਾ ਸਿਟੀਗੇਟ ਚੱਲ ਰਿਹਾ ਸੀ ਉਹ ਵੀ ਸਪੈਸ਼ ਕੀਤਾ ਗਿਆ ਇਹਦੇ ਟੋਟਲ ਜਿਹੜੀ ਰਿਕਵਰੀ ਹੈ ਉਹ 84.2 86.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ ਉਹ ਫ੍ਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ ਜੰਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਤਜ਼ਾਰ ਕੱਢੀ ਹੈ ਇਤਨੇ ਨੇ ਮੁਜ਼ੱਫ ਨੇ ਗੁਰਦੀਪ ਜਿਹੜਾ ਫੜਿਆ ਗਿਆ ਜਡੇਆਲੇ ਦਾ ਰਹਿਣ ਵਾਲਾ ਪਿੱਛੋਂ ਅਮਰਸਰ ਰੋਡ ਦਾ ਉਹਨੇ RAMBIRAT ਰੋਡ ਦੇ ਉੱਤੇ ਨਾ ਭੁੱਲਣੇ ਨੂੰ ਮਕਾਨੇ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਇਹ ਸਾਰੀ ਜਿਹੜੀ ਇਹ ਨੈਟਵਰਕ ਚਲਾ ਰਿਹਾ ਸੀਗਾ ਪਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਾ ਕੋ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੱਤਾ ਸੀਗਾ ਵਰਚੁਅਲ ਨੰਬਰਸ ਨੂੰ ਔਰ ਉਹਤੇ ਇਹ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਪੀਕਨੈਲ ਰਾਜਸਥਾਨ ਦਾ ਰਹਿਣ ਵਾਲਾ گارਮੈਂਟਸ ਦਾ ਕੰਮ ਕਰਦਾ ਐਮਏ ਦਾ ਕਿਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਕਵਾਰਜ਼ਾ ਡੀਲਰ ਨੂੰ ਪਾਸ ਹੁਣ ਸਮਝ ਸਕਦੇ ਐ ਨਰਕਾਫ ਦੇ ਡਰੱਗਸ ਦਾ ਉਹ ਚੇਨਵਾਲ ਸੀਗਾ ਬੰਨੀ ਵੀ ਜਿਹੜਾ ਇਹ ਵੀ ਗਾਰਮੈਂਟਸ ਦਾ ਪਲੇਟ ਕਰਦਾ ਲੁਹਾਨੇ ਦੇ ਵਿੱਚ ਇਹ ਵੀ ਇੰਚ ਗ੍ਰਿਫਤਾਰ ਹੋਇਆ ਇਸੀ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਅਰਮਸ ਟ੍ਰੇਡ ਚੱਲਦਾ ਹੁੰਦਾ ਉਹ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰਸੀਡਸ ਆਫ ਡਰੱਗ ਟ੍ਰੇਡ ਇਹ ਜਿਹੜੇ ਕ੍ਰਾਈਮ ਦੇ ਪ੍ਰੋਸੀਡਸ ਨੇ ਉਹ ਰੀਸੀਵ ਕਰਦੇ ਆ ਵਾਪਸ ਥਰੂ ਹਵਾਲਾ ਚੈਨਲਸ ਤਾਂ ਹੀ ਇਹਦੀ ਕਮਰਸ਼ਲ ਜਿਹੜੀ ਹੈ ਵਾਇਬਿਲਿਟੀ ਪੜੀ ਜਾਂਦੀ ਹੈ ਕਿ ਉਹ ਉਹਨਾਂ ਦਾ ਜਿਹੜਾ ਪੁੱਤ ਹੰडा ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਹੈ ਰਿਕਵਰੀ 1 ਕਿਲੋ ਹੀਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਇਨ ਸਮੈਸ਼ ਹੋ ਗਿਆ ਡਰਗ ਕਾਟਨ ਦੀ ਉਹ ਹੁੰਦੀ ਹੈ ਡਰਗ ਕੇ ਲਿਵਿਟੀ ਦਾ ਹਵਾਲਾ ਦੀ ट्रांजੈਕਸ਼ਨ ਨੂੰ ਪਰ ਜਿਹੜਾ ਸਿੰਡੀਕੇਟ ਹੈ ਉਹ ਸਪੈਸ਼ ਕਰ। ਸੋ ਮੈਂ ਸਮਝਦਾ ਇਹ ਰਿਕਵਰੀ નો ਵੀ ਵੱਡੀ ਕਾਮਯਾਬੀ ਹੈ ਕਿਉਂਕਿ ਏਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਇਵਨ 1 ਕਰੋੜ ਦਾ ਹੈ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਹਵਾਲਾ ट्रांजੈਕਸ਼ਨ ਅਨਕੀਲ ਹੋਈ ਹੈ ਨਾ ਹੋਈ ਹੈ। ਔਰ ਜੇ ਤੇ ਅਸੀਂ ਉਹ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦਸਨ ਮੁਤਾਬਕ ਇਹ ਨਹੀਂ ਜਿੱਥੇ سپلائی بھی کیتی ہیں کنسائنمنٹس وہ حالات پر ساری ٹیم کام کر رہی ہے اس تو علاوہ جڑا جڑا حوالہ نیٹ ورک ایت دے جو ظہور کام باقی ہے اور جنیا بھی ایدنا ریلیٹڈ انفورسمنٹ ایجنسیز نے انہوں نے یہ شیئر کیتا جاؤ گا کیونکہ ڈرک پرسیڈز نے یہ بڑی امپورٹنٹ ہے اور انہا کیش جڑا فڑے جانا ایڈسلف شوز ਇਦਨਾ ਇਹ بزਨਸ ਥੋੜਾ ਹੌਟਫੁਲੀ ਕੰਮ ਕਰ ਰਹੇ ਹਨ ਬੜੀ ਐਨੀਜਨੋ ਇਸ ਕੰਮ ਤੇ ਲੱਗੇ ਹੋਏ ਨਹੀਂ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹਦੇ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਜੁਗੰਦਰਪਾਲ ਜੀ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੋਂ ਨਾ ਟੀਮ ਨੂੰ ਦਿਲੀ ਮੁਬਾਰਕਬਾ ਕਰਨਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬੜੀ ਪ੍ਰੋਫੈਸ਼ਨਲ ਮੈਸਿਜਨ ਦਾ ਕੰਮ ਕਰਨਾ ਬੰਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅਬ ਇਹ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਅ ਵਕਫਰ ਮਹਿਸੂਸ ਕਰਦਾ ਇਸ ਟੀਮਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰ ਘੱਟ ਪਾਕਿਸਤਾਨ ਮੇ ਕੋਈ